NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸਿਵਲ ਸਰਜਨ ਡਾਕਟਰ ਰਮਨਦੀਪ ਕੌਰ ਦੇ ਨਿਰਦੇਸ਼ ਹੇਠ ਫੂਡ ਸੇਫਟੀ ਟੀਮ ਲੁਧਿਆਣਾ ਵੱਲੋਂ ਤਿਉਹਾਰਾਂ ਦੇ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ ਵਿਆਪਕ ਜਾਂਚ ਮੁਹਿੰਮ ਚਲਾਈ ਗਈ। ਤਿਉਹਾਰਾਂ ਦੇ ਸਮੇਂ ਮਾਰਕੀਟਾਂ ਵਿੱਚ ਮੰਗ ਵਧਣ ਕਾਰਨ ਇਹ ਯਕੀਨੀ ਬਣਾਉਣਾ ਜ਼ਰੂਰੀ ਹੈ ਕਿ ਲੋਕਾਂ ਲਈ ਉਪਲਬਧ ਖਾਦ ਪਦਾਰਥ ਸੁਰੱਖਿਅਤ, ਸਾਫ਼ ਸੁਥਰੇ ਅਤੇ F S S A I guidelines ਅਨੁਸਾਰ ਹੋਣ। ਇਸ ਮੁਹਿੰਮ ਦੌਰਾਨ ਡਾਕਟਰ ਜਤਿੰਦਰ ਵਿਰਕ, ਜੋਗੇਸ਼ ਗੋਇਲ, ਦਿਵਿਆਜੋਤ ਕੌਰ ਅਤੇ ਹਰਸਿਮਰਨ ਕੌਰ ਵੱਲੋਂ ਕੁੱਲ ਸਤਾਈ ਸੈਂਪਲ ਚੈੱਕ ਕੀਤੇ ਗਏ। ਇਹਨਾਂ ਵਿੱਚ ਕੇਕ, ਪੇਸਟਰੀ, ਫਲ ਅਤੇ ਸਬਜ਼ੀਆਂ ਸ਼ਾਮਲ ਸਨ, ਜੋ ਕਿ ਧਾਂਦਰਾ ਰੋਡ, ਦੁੱਗਰੀ ਰੋਡ, ਕੁਮਾਰ ਮੰਡੀ, ਮਾਡਲ ਟਾਊਨ, ਕਿਪਸ ਮਾਰਕੀਟ, ਚੰਡੀਗੜ੍ਹ ਰੋਡ, ਮਲਹਾਰ ਰੋਡ, ਬੀਪੀਓ ਗਿੱਲ ਅਤੇ ਗਿੱਲ ਰੋਡ ਤੋਂ ਇਕੱਠੇ ਕੀਤੇ ਗਏ। ਇਸ ਤੋਂ ਇਲਾਵਾ ਮਿਡ ਡੇ ਮੀਲ ਦੇ ਚਾਰ ਸੈਂਪਲ ਵੀ ਸਰਕਾਰੀ ਪ੍ਰਾਇਮਰੀ ਅਤੇ ਸੈਕੰਡਰੀ ਸਕੂਲ ਬੀਪੀਓ ਫੁੱਲਾਵਾਲ ਤੋਂ ਲਏ ਗਏ ਹਨ। ਸਾਰੇ ਸੈਂਪਲ ਲੈਬ ਲੈਬੋਰਟਰੀ ਵਿੱਚ ਜਾਂਚ ਲਈ ਭੇਜੇ ਗਏ ਹਨ ਅਤੇ ਰਿਪੋਰਟਾਂ ਦੇ ਆਧਾਰ ਤੇ ਜ਼ਰੂਰੀ ਕਾਰਵਾਈ ਕੀਤੀ ਜਾਵੇਗੀ। ਜਾਂਚ ਦੌਰਾਨ ਸਾਰੇ ਫੂਡ ਬਿਜ਼ਨਸ ਆਪਰੇਟਰਸ ਨੂੰ ਆਪਣੇ ਪ੍ਰੀਮਿਸਿਸ ਵਿੱਚ ਸਫਾਈ ਅਤੇ ਹਾਈਜੀਨ ਬਰਕਰਾਰ ਰੱਖਣ, ਉੱਚ ਗੁਣਵੱਤਾ ਵਾਲਾ ਕੱਚਾ ਮਾਲ ਵਰਤਣ ਅਤੇ ਖਾਦ ਪਦਾਰਥਾਂ ਨੂੰ ਠੀਕ ਤਰੀਕੇ ਨਾਲ ਸਟੋਰ ਕਰਨ ਦੀ ਹਦਾਇਤ ਦਿੱਤੀ ਗਈ। ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਫੂਡ ਸੇਫਟੀ ਲਾਇਸੈਂਸ ਨੂੰ ਸਪਸ਼ਟ ਤੌਰ ਤੇ ਰਿਸੈਪਸ਼ਨ ਤੇ ਲਗਾਇਆ ਜਾਵੇ, ਜਿਵੇਂ ਕਿ F S S A I ਦੇ ਨਿਯਮਾਂ ਵਿੱਚ ਦਰਜ ਹੈ। ਡਾਕਟਰ ਰਮਨਦੀਪ ਕੌਰ ਨੇ ਕਿਹਾ ਕਿ ਤਿਉਹਾਰਾਂ ਦੇ ਸਮੇਂ ਮਠਿਆਈ, ਬੇਕਰੀ ਆਈਟਮਾਂ ਅਤੇ ਹੋਰ ਖਾਦ ਪਦਾਰਥਾਂ ਦੀ ਮੰਗ ਵੱਧ ਜਾਂਦੀ ਹੈ। ਇਸ ਲਈ ਸਾਵਧਾਨ ਰਹਿਣਾ ਬਹੁਤ ਜ਼ਰੂਰੀ ਹੈ ਤਾਂ ਜੋ ਕਿਸੇ ਵੀ ਕਿਸਮ ਦੇ ਮਿਲਾਵਟੀ ਜਾਂ ਅਸੁਰੱਖਿਅਤ ਖਾਦ ਪਦਾਰਥ ਲੋਕਾਂ ਤੱਕ ਨਾ ਪਹੁੰਚਣ। ਉਹਨਾਂ ਨੇ ਨਾਗਰਿਕਾਂ ਨੂੰ ਅਪੀਲ ਕੀਤੀ ਕਿ ਉਹ ਹਮੇਸ਼ਾ ਉਹਨਾਂ ਦੁਕਾਨਾਂ ਤੋਂ ਹੀ ਖਰੀਦਦਾਰੀ ਕਰਨ ਜੋ ਸਫਾਈ ਦੇ ਨਿਯਮਾਂ ਦਾ ਪਾਲਣ ਕਰਦੀਆਂ ਹਨ ਅਤੇ ਇਹਨਾਂ ਕੋਲ ਵੈਧ ਲਾਇਸੈਂਸ ਹੈ। ਸਿਹਤ ਵਿਭਾਗ ਨੇ ਭਰੋਸਾ ਦਿਵਾਇਆ ਕਿ ਜਨਤਕ ਸਿਹਤ ਦੀ ਰੱਖਿਆ ਲਈ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਨਿਯਮਤ ਚੈਕਿੰਗ ਅਤੇ ਅਚਾਨਕ ਇਨਸਪੈਕਸ਼ਨ ਜਾਰੀ ਰਹੇਗਾ ਰਹੇਗੀ।